ਵਰਨਾ ਕਾਰ ਨੇ ਮੈਨੂੰ ਇੱਕ ਵਾਰੀ ਕ੍ਰਾਸ ਕੀਤਾ ਹੈ ਤੇ ਮੈਂ ਕਿਸੇ ਬੰਦੇ ਨੂੰ ਆਪਣੇ ਨੂੰ ਕਾਲ ਲਾਈ ਹੈ, ਜਿਹੜੇ ਹੁੰਦੇ ਨੇ ਨਜ਼ਦੀਕੀ, ਮੈਂ ਉਹਨੂੰ ਕਹਿਣ ਡਿਆ, ਮੈਂ ਕਿਹਾ ਯਾਰ ਮੈਨੂੰ ਗੜਬੜ ਲੱਗਦੀ, ਗੱਡੀ ਦਾ ਨੰਬਰ ਨਹੀਂ ਹੈਗਾ। ਤੇ
ਅੱਛਾ, ਵਿਦਆਊਟ ਨੰਬਰ ਗੱਡੀ ਸੀ?
ਹਾਂਜੀ, HR ਲਿਖਿਆ ਸੀ ਬਸ, ਹੋਰ ਕੁਝ ਨਹੀਂ। ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਇਹਨੇ ਮੈਂ ਇਹਨੂੰ ਕ੍ਰਾਸ ਕਰ ਲਿਆ, ਮੇਰੇ ਪਿੱਛੇ ਰਹਿ ਗਈ ਗੱਡੀ। ਇਹ ਅੱਧਾ ਪੌਣਾ ਕਿਲੋਮੀਟਰ ਤੇ ਪਿੱਛੇ ਪਿੱਛੇ ਮੇਰੇ ਲਾਈਟਾਂ ਡਾਊਨ ਕਰਕੇ ਤੁਰੀ ਆਉਂਦੀ ਗੱਡੀ। ਇਹ ਬਾਈਪਾਸ ਆ ਜਾਂਦਾ ਤੇ ਅੱਗੇ ਆਉਂਦੀ ਬੀੜ। ਮੈਨੂੰ ਇਹ ਸੀ ਵੀ ਬੀੜ ਤੇ ਮੈਨੂੰ ਘੇਰ ਨਾ ਲੈਣ, ਮੈਂ ਬਾਈਪਾਸ ਤੇ ਚੜਾ ਕੇ ਗੱਡੀ ਭਜਾ ਲੈਣਾ ਹਨਾ। ਮੈਂ ਜਦੋਂ ਬਾਈਪਾਸ ਤੇ ਚੜਾਈ ਹੈ ਗੱਡੀ ਤਾਂ ਉੱਥੇ ਨਾ ਆਊਟਲੈਟ ਸਿਸਟਮ ਬਣ ਡਿਆ। ਜਦੋਂ ਮੈਂ ਉੱਥੇ ਨਾਲ ਹੀ ਆ, ਉਹ ਜਦੋਂ ਗਿਆ ਉੱਥੇ ਤੇ ਅੱਗੇ ਬਰੀਜਾ ਕਾਰ ਹੈ, ਮੈਂ ਕ੍ਰਾਸ ਕਰਨ ਲੱਗਾ, ਉਹਨੇ ਮੈਨੂੰ ਕ੍ਰਾਸ ਨਹੀਂ ਕਰਨ ਦਿੱਤੀ। ਮੇਰੇ ਕੋਲ ਗੱਡੀ ਮਾੜੀ ਸੀ ਜੀ, ਨਵੀਂ ਆ, ਉਂਝ ਛੋਟੀ ਹੈ ਕਾਰ, ਤੇ ਮਤਲਬ ਵੱਡੀ ਗੱਡੀ ਹੁੰਦੀ ਮੈਂ ਵਿੱਚ ਮਾਰ ਕੇ ਵੀ ਨਿਕਲ ਜਾਂਦਾ, ਕੁਝ ਵੀ ਕਰਦਾ। ਉਹਨਾਂ ਗੱਡੀ ਅੱਗੇ ਕਰ ਲਈ, ਮੈਂ ਪਿੱਛੇ ਕਰ ਲਈ ਗੱਡੀ। ਉਹਨਾਂ ਨੇ ਮੇਰੇ ਅੱਗੇ ਅੱਗੇ ਗੱਡੀ ਲਾ ਲਈ, ਓਨੇ ਚਿਰ ਨੂੰ ਪਿੱਛੋਂ ਵਰਨਾ ਵੀ ਆ ਗਈ ਹੈ ਜੀ। ਹਾਂ, ਜਦੋਂ ਇਹਨਾਂ ਵਿੱਚ ਲੈ ਲਿਆ ਮੈਨੂੰ, ਮੈਂ ਉਹ ਬੰਦੇ ਆਪਣੇ ਨੂੰ ਕਹਿਣ ਡਿਆ ਵੀ ਮੈਨੂੰ ਇਹ 100% ਮਾਰਨਗੇ, ਤੇ ਮੈਂ ਤੂੰ ਫੋਨ ਚੱਲਦਾ ਰੱਖੀ। ਮੈਂ ਉਹਦੇ ਨਾਲ ਗੱਲ ਕਰੀ ਜਾਂਦਾ, ਗੱਡੀ ਤੋਰੀ ਜਾਂਦਾ। ਪਟਿਆਲੇ ਬੱਸ ਸਟੈਂਡ ਤੋਂ 1 ਕਿਲੋਮੀਟਰ ਪਿੱਛੇ ਇਹਨਾਂ ਨੇ ਗੱਡੀ ਬਰੀਜਾ ਅੱਗੇ ਰੋਕ ਲਈ ਆ। ਜਦੋਂ ਰੋਕੀ, ਉਨੀ ਡਿਸਟੈਂਸ ਤੇ ਮੈਂ ਗੱਡੀ ਰੋਕ ਲਈ ਆ, ਪਿੱਛੇ ਆ ਕੇ ਵਰਨਾ ਰੋਕੀ ਏ। ਜਦੋਂ ਅਜੇ ਮੈਨੂੰ ਉਹ ਮਤਲਬ ਬੰਦਾ ਜਿਹੜਾ ਫੋਨ ਕਰਨ ਡਿਆ, ਉਹ ਕਹਿੰਦਾ ਤੇਰੇ ਕੋਲ ਇੱਕੋ ਹੀ ਮਿੰਟ ਹੈ, ਗੱਡੀ ਭਜਾ ਹੁਣ। ਮੈਂ ਗੱਡੀ ਖੜ ਗਈ ਹੈ। ਕਹਿੰਦਾ ਨਾਲੋਂ ਕੱਢ ਲੈ ਗੱਡੀ।
ਠੀਕ।
ਮੈਂ ਜਦੋਂ ਗੱਡੀ ਨੂੰ ਰੇਸ ਦਿੱਤੀ ਹੈ, ਪਿੱਛੋਂ ਤਾਬੜਤੋੜ ਇੱਕਦਮ ਗੋਲੀਆਂ ਵੱਜ ਗਈਆਂ ਨੇ ਜੀ ਨਾਲ ਦੀ ਨਾਲ। ਮੈਂ ਗੱਡੀ ਭਜਾ ਲਈ ਉਂਝ ਉੱਥੋਂ। ਪਿੱਛੋਂ ਫਾਇਰਿੰਗ ਹੋਣੀ ਸ਼ੁਰੂ ਹੋ ਗਈ, ਫਿਰ ਇਹ ਸੀਟਾਂ 'ਚ ਵੱਜੀਆਂ ਸਿੱਧੀਆਂ ਗੋਲੀਆਂ। ਮਤਲਬ ਕਿ ਮੈਂ ਤੁਹਾਨੂੰ ਜੇ ਹੁਣ ਵਿਖਾਵਾਂ, ਇੱਥੇ ਮੇਰੇ ਕੋਲ ਸਾਰਾ ਕੁਝ ਪਿਆ ਹੈ। ਹੈਡਰੈਸਟ ਦੇ ਵਿੱਚੋਂ ਗੋਲੀਆਂ ਲੰਘ ਕੇ ਤੇ ਅਗਲੇ ਹੈਡਰੈਸਟ ਦੇ ਵਿੱਚ ਜਾ ਕੇ ਫਸੀਆਂ ਨੇ ਜੀ। ਤਿੰਨ ਗੱਡੀਆਂ ਐਂ ਲਾ ਕੇ ਘੇਰ ਕੇ, ਮੈਨੂੰ ਪਤਾ ਨਹੀਂ ਜਿੱਦਾਂ ਹੁਣ ਆਪਾਂ ਵੀ ਐਕਸ਼ਨ ਕਰਦੇ ਰਹੇ ਹਾਂ, ਮੇਰੇ ਦਿਮਾਗ 'ਚ ਇੱਕੋ ਹੀ ਗੱਲ ਹੈ ਵੀ ਮੈਨੂੰ ਬੰਦੇ ਚੁੱਕਣ ਆਏ ਸੀਗੇ, ਅਗਵਾ ਕਰਦੇ ਬੰਦੇ ਮੈਨੂੰ, ਮੇਰੀ ਬੇਇੱਜ਼ਤੀ ਕਰਦੇ, ਮੈਨੂੰ ਮਾਰਦੇ, ਕੁਛ ਕਰਦੇ, ਜੋ ਵੀ ਸੀਗਾ। ਸਾਨੂੰ ਜਿਹੜੇ ਸੁਣੇ ਨੇ ਜੀ ਉਹ ਫੈਰ ਮਤਲਬ ਕਿ 7 ਤੋਂ 8 ਸੁਣੇ ਨੇ ਜੀ।
ਓਕੇ।
ਤੇ ਵੱਧ ਘੱਟ ਵੀ ਹੋ ਸਕਦੇ ਨੇ, ਕਿਉਂਕਿ ਅਸੀਂ ਗੱਡੀ ਭਜਾ ਲਈ ਹੈ। ਜਦੋਂ ਦੇਖੋ ਭਾਵੇਂ ਜਿੰਨਾ ਮਰਜ਼ੀ ਬੰਦਾ ਦਲੇਰ ਹੋਵੇ, ਐਵੇਂ ਸ਼ੇਖੀਆਂ ਮਾਰੀ, ਜਦੋਂ ਫਾਇਰਿੰਗ ਹੁੰਦੀ ਹੁੰਦੀ ਉੱਤੇ ਬੰਦਾ ਇੱਕ ਵਾਰੀ ਘਬਰਾ ਜਾਂਦਾ ਜੀ। ਇੱਕ ਮੁੰਡਾ ਸੀਗਾ ਮੇਰੇ ਨਾਲ, ਇੱਕ ਮੁੰਡਾ ਸੀ ਮੇਰੇ ਨਾਲ, ਉਹ ਮੇਰੇ ਪਿੱਛੇ ਬਿਠਾਈ ਬਿਲਕੁਲ। ਵੇਖੋ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ ਹੈ। ਦੇਖੋ ਮੈਨੂੰ ਅਜੇ ਇੱਕਦਮ ਤੱਤੇ ਕਾ ਮੈਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਹੈਗੀ, ਪਰ ਜਿਹੜਾ ਆ ਵੇਖੋ ਚਾਹੇ ਕੋਈ ਆਪਣਾ ਹੈ, ਚਾਹੇ ਬੇਗਾਨਾ, ਸਟੇਟ ਤਾਂ ਇਨਵੋਲਵ ਹੈ ਹੀ ਆ। ਹਾਂਜੀ, ਮਤਲਬ ਦਿੱਲੀ ਜਿਹੜੀ ਆ ਉਹਨੇ ਇੱਥੇ ਇਦਾਂ ਦਾ ਮਾਹੌਲ ਸ਼ੁਰੂ ਕਰਨਾ ਕਿ ਅਸੀਂ ਆਪੇ 'ਚ ਮਰ ਜਾਈਏ ਲੜ ਲੜ ਕੇ। ਸਾਡੇ ਆਪਣੇ ਹੀ ਬੰਦੇ ਬਰਦਾਸ਼ਤ ਨਹੀਂ ਕਰਦੇ, ਕਦੀ ਕੋਈ ਆਵਾਜ਼ਾਂ ਆਉਂਦੀਆਂ ਨੇ, ਕਦੀ ਕੋਈ, ਮਤਲਬ ਕਿ ਇਹ ਬਹੁਤ ਊਲ ਜਲੂਲ ਬੋਲਦੇ ਰਹਿੰਦੇ ਨੇ ਜੀ। ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਆ, ਫਿਰ ਵੀ ਮੈਂ ਆਪਣੇ ਸੀਨੀਅਰ ਜਿਹੜੇ ਬੰਦੇ ਨੇ ਉਹਨਾਂ ਸਾਰਿਆਂ ਨਾਲ ਮੈਂ ਸਲਾਹ ਕਰਾਂਗਾ, ਕਿਉਂਕਿ ਬੜਾ ਸੈਂਸਿਟਿਵ ਮੁੱਦਾ ਹੈ, ਇਹਦੇ ਉੱਤੇ ਇੱਕਦਮ ਗੱਲ ਕਰਨੀ ਬਹੁਤ ਖਤਰਨਾਕ ਹੋ ਸਕਦੀ ਹੈ।
ਵੇਖੋ ਜੀ, ਮੈਂ ਤਾਂ ਭਰੋਸਾ ਕਲਗੀਧਰ ਪਾਤਸ਼ਾਹ ਤੇ ਕਰਨਾ ਤੇ ਜਾਂ ਆਪਣੇ ਸਿੰਘਾਂ ਤੇ, ਜਥੇਦਾਰਾਂ ਤੇ। ਮੈਂ ਮਤਲਬ ਕੀ ਭਰੋਸਾ ਕਰੀਏ ਸਟੇਟ ਤੇ ਜੀ। ਪੁਲਿਸ ਉੱਥੇ ਹੀ ਆ ਗਈ ਸੀ ਜੀ। ਮੌਕੇ ਤੇ ਮੈਂ ਕਾਲ ਕਰਤੀ ਸੀ, ਉਹ ਪਤਾ ਨਹੀਂ 112 13 ਨੰਬਰ ਤੇ ਜਿਹੜੀ ਹੁੰਦੀ ਆ। ਮੈਂ ਨਾ ਰਾਤ ਆਪਣੀ ਮਾਤਾ ਕੋਲ ਗਿਆ ਸੀਗਾ ਦਵਾਈ ਦੇਣ ਵਾਸਤੇ ਪਿੰਡ। ਜਦੋਂ ਮੈਂ ਉੱਥੋਂ ਵਾਪਸ ਆਇਆ ਤੇ ਕਰਹਾਲੀ ਸਾਹਿਬ ਤੋਂ ਮੇਰੇ ਪਿੱਛੇ ਇੱਕ ਗੱਡੀ ਲੱਗੀ ਹੈ ਵਰਨਾ ਕਾਰ, ਤੇ ਉਸ ਵਰਨਾ ਕਾਰ ਨੇ ਮੈਨੂੰ ਇੱਕ ਵਾਰੀ ਕ੍ਰਾਸ ਕੀਤਾ ਹੈ ਤੇ ਮੈਂ ਕਿਸੇ ਬੰਦੇ ਨੂੰ ਆਪਣੇ ਨੂੰ ਕਾਲ ਲਾਈ ਹੈ, ਜਿਹੜੇ ਹੁੰਦੇ ਨੇ ਨਜ਼ਦੀਕੀ, ਮੈਂ ਉਹਨੂੰ ਕਹਿਣ ਡਿਆ, ਮੈਂ ਕਿਹਾ ਯਾਰ ਮੈਨੂੰ ਗੜਬੜ ਲੱਗਦੀ, ਗੱਡੀ ਦਾ ਨੰਬਰ ਨਹੀਂ ਹੈਗਾ। ਤੇ
ਅੱਛਾ, ਵਿਦਆਊਟ ਨੰਬਰ ਗੱਡੀ ਸੀ?
ਹਾਂਜੀ, HR ਲਿਖਿਆ ਸੀ ਬਸ, ਹੋਰ ਕੁਝ ਨਹੀਂ। ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਇਹਨੇ ਮੈਂ ਇਹਨੂੰ ਕ੍ਰਾਸ ਕਰ ਲਿਆ, ਮੇਰੇ ਪਿੱਛੇ ਰਹਿ ਗਈ ਗੱਡੀ। ਇਹ ਅੱਧਾ ਪੌਣਾ ਕਿਲੋਮੀਟਰ ਤੇ ਪਿੱਛੇ ਪਿੱਛੇ ਮੇਰੇ ਲਾਈਟਾਂ ਡਾਊਨ ਕਰਕੇ ਤੁਰੀ ਆਉਂਦੀ ਹੈ ਗੱਡੀ। ਇਹ ਬਾਈਪਾਸ ਆ ਜਾਂਦਾ ਹੈ ਤੇ ਅੱਗੇ ਆਉਂਦੀ ਬੀੜ। ਮੈਨੂੰ ਇਹ ਸੀ ਵੀ ਬੀੜ ਤੇ ਮੈਨੂੰ ਘੇਰ ਨਾ ਲੈਣ, ਮੈਂ ਬਾਈਪਾਸ ਤੇ ਚੜ੍ਹਾ ਕੇ ਗੱਡੀ ਭਜਾ ਲੈਣਾ, ਹਨਾ। ਮੈਂ ਜਦੋਂ ਬਾਈਪਾਸ ਤੇ ਚੜ੍ਹਾਈ ਹੈ ਗੱਡੀ ਤਾਂ ਉੱਥੇ ਨਾ ਆਊਟਲੈਟ ਸਿਸਟਮ ਬਣ ਡਿਆ। ਜਦੋਂ ਮੈਂ ਉੱਥੇ ਨਾਲ ਹੀ ਆ, ਉਹ ਜਦੋਂ ਗਿਆ ਉੱਥੇ ਤੇ ਅੱਗੇ ਬਰੀਜਾ ਕਾਰ ਹੈ, ਮੈਂ ਕ੍ਰਾਸ ਕਰਨ ਲੱਗਾ, ਉਹਨੇ ਮੈਨੂੰ ਕ੍ਰਾਸ ਨਹੀਂ ਕਰਨ ਦਿੱਤੀ। ਮੇਰੇ ਕੋਲ ਗੱਡੀ ਮਾੜੀ ਸੀ ਜੀ, ਨਵੀਂ ਆ, ਉਂਝ ਛੋਟੀ ਹੈ ਕਾਰ, ਤੇ ਮਤਲਬ ਵੱਡੀ ਗੱਡੀ ਹੁੰਦੀ ਮੈਂ ਵਿੱਚ ਮਾਰ ਕੇ ਵੀ ਨਿਕਲ ਜਾਂਦਾ, ਕੁਝ ਵੀ ਕਰਦਾ। ਉਹਨਾਂ ਗੱਡੀ ਅੱਗੇ ਕਰ ਲਈ, ਮੈਂ ਪਿੱਛੇ ਕਰ ਲਈ ਗੱਡੀ। ਉਹਨਾਂ ਨੇ ਮੇਰੇ ਅੱਗੇ ਅੱਗੇ ਗੱਡੀ ਲਾ ਲਈ, ਓਨੇ ਚਿਰ ਨੂੰ ਪਿੱਛੋਂ ਵਰਨਾ ਵੀ ਆ ਗਈ ਹੈ ਜੀ। ਹਾਂ, ਜਦੋਂ ਇਹਨਾਂ ਵਿੱਚ ਲੈ ਲਿਆ ਮੈਨੂੰ, ਮੈਂ ਉਹ ਬੰਦੇ ਆਪਣੇ ਨੂੰ ਕਹਿਣ ਡਿਆ ਵੀ ਮੈਨੂੰ ਇਹ 100% ਮਾਰਨਗੇ, ਤੇ ਮੈਂ ਤੂੰ ਫੋਨ ਚੱਲਦਾ ਰੱਖੀਂ। ਮੈਂ ਉਹਦੇ ਨਾਲ ਗੱਲ ਕਰੀ ਜਾਂਦਾ, ਗੱਡੀ ਤੋਰੀ ਜਾਂਦਾ। ਪਟਿਆਲੇ ਬੱਸ ਸਟੈਂਡ ਤੋਂ 1 ਕਿਲੋਮੀਟਰ ਪਿੱਛੇ ਇਹਨਾਂ ਨੇ ਗੱਡੀ ਬਰੀਜਾ ਅੱਗੇ ਰੋਕ ਲਈ ਆ। ਜਦੋਂ ਰੋਕੀ, ਉਨੀ ਡਿਸਟੈਂਸ ਤੇ ਮੈਂ ਗੱਡੀ ਰੋਕ ਲਈ ਆ, ਪਿੱਛੇ ਆ ਕੇ ਵਰਨਾ ਰੋਕੀ ਏ। ਜਦੋਂ ਅਜੇ ਮੈਨੂੰ ਉਹ ਮਤਲਬ ਬੰਦਾ ਜਿਹੜਾ ਫੋਨ ਕਰਨ ਡਿਆ, ਉਹ ਕਹਿੰਦਾ ਤੇਰੇ ਕੋਲ ਇੱਕੋ ਹੀ ਮਿੰਟ ਏ, ਗੱਡੀ ਭਜਾ ਹੁਣ। ਮੈਂ ਗੱਡੀ ਖੜ੍ਹ ਗਈ ਏ। ਕਹਿੰਦਾ ਨਾਲੋਂ ਕੱਢ ਲੈ ਗੱਡੀ।
ਠੀਕ।
ਮੈਂ ਜਦੋਂ ਗੱਡੀ ਨੂੰ ਰੇਸ ਦਿੱਤੀ ਏ, ਪਿੱਛੋਂ ਤਾਬੜਤੋੜ ਇੱਕਦਮ ਗੋਲੀਆਂ ਵੱਜ ਗਈਆਂ ਨੇ ਜੀ ਨਾਲ ਦੀ ਨਾਲ। ਮੈਂ ਗੱਡੀ ਭਜਾ ਲਈ ਉੱਥੋਂ। ਪਿੱਛੋਂ ਫਾਇਰਿੰਗ ਹੋਣੀ ਸ਼ੁਰੂ ਹੋ ਗਈ, ਫਿਰ ਇਹ ਸੀਟਾਂ 'ਚ ਵੱਜੀਆਂ ਸਿੱਧੀਆਂ ਗੋਲੀਆਂ। ਮਤਲਬ ਕਿ ਮੈਂ ਤੁਹਾਨੂੰ ਜੇ ਹੁਣ ਵਿਖਾਵਾਂ, ਇੱਥੇ ਮੇਰੇ ਕੋਲ ਸਾਰਾ ਕੁਝ ਪਿਆ ਹੈ, ਹੈਡਰੈਸਟ ਦੇ ਵਿੱਚੋਂ ਗੋਲੀਆਂ ਲੰਘ ਕੇ ਤੇ ਅਗਲੇ ਹੈਡਰੈਸਟ ਦੇ ਵਿੱਚ ਜਾ ਕੇ ਫਸੀਆਂ ਨੇ ਜੀ। ਤਿੰਨ ਗੱਡੀਆਂ ਐਂ ਲਾ ਕੇ ਘੇਰ ਕੇ, ਮੈਨੂੰ ਪਤਾ ਨਹੀਂ ਜਿੱਦਾਂ ਹੁਣ ਆਪਾਂ ਵੀ ਐਕਸ਼ਨ ਕਰਦੇ ਰਹੇ ਹਾਂ, ਮੇਰੇ ਦਿਮਾਗ 'ਚ ਇੱਕੋ ਹੀ ਗੱਲ ਹੈ ਵੀ ਮੈਨੂੰ ਬੰਦੇ ਚੁੱਕਣ ਆਏ ਸੀਗੇ, ਅਗਵਾ ਕਰਦੇ ਬੰਦੇ ਮੈਨੂੰ, ਮੇਰੀ ਬੇਇੱਜ਼ਤੀ ਕਰਦੇ, ਮੈਨੂੰ ਮਾਰਦੇ, ਕੁਛ ਕਰਦੇ, ਜੋ ਵੀ ਸੀਗਾ। ਸਾਨੂੰ ਜਿਹੜੇ ਸੁਣੇ ਨੇ ਜੀ, ਉਹ ਫੈਰ ਮਤਲਬ ਕਿ 7 ਤੋਂ 8 ਸੁਣੇ ਨੇ ਜੀ।
ਓਕੇ।
ਤੇ ਵੱਧ ਘੱਟ ਵੀ ਹੋ ਸਕਣ, ਕਿਉਂਕਿ ਅਸੀਂ ਗੱਡੀ ਭਜਾ ਲਈ ਹੈ। ਜਦੋਂ ਵੇਖੋ, ਭਾਵੇਂ ਜਿੰਨਾ ਮਰਜ਼ੀ ਬੰਦਾ ਦਲੇਰ ਹੋਵੇ, ਐਵੇਂ ਸ਼ੇਖੀਆਂ ਮਾਰੀ, ਜਦੋਂ ਫਾਇਰਿੰਗ ਹੁੰਦੀ ਹੁੰਦੀ ਉੱਤੇ ਬੰਦਾ ਇੱਕ ਵਾਰੀ ਘਬਰਾ ਜਾਂਦਾ ਜੀ। ਇੱਕ ਮੁੰਡਾ ਸੀਗਾ ਮੇਰੇ ਨਾਲ, ਇੱਕ ਮੁੰਡਾ ਸੀ ਮੇਰੇ ਨਾਲ, ਉਹ ਮੇਰੇ ਪਿੱਛੇ ਬਿਠਾਈ ਬਿਲਕੁਲ। ਵੇਖੋ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ ਹੈ। ਦੇਖੋ, ਮੈਨੂੰ ਅਜੇ ਇੱਕਦਮ ਤੱਤੇ ਕਾ ਮੈਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਹੈਗੀ, ਪਰ ਜਿਹੜਾ ਆ ਵੇਖੋ, ਚਾਹੇ ਕੋਈ ਆਪਣਾ ਹੈ, ਚਾਹੇ ਬੇਗਾਨਾ, ਸਟੇਟ ਤਾਂ ਇਨਵੋਲਵ ਹੈ ਹੀ ਆ। ਹਾਂਜੀ, ਮਤਲਬ ਦਿੱਲੀ ਜਿਹੜੀ ਆ, ਉਹਨੇ ਇੱਥੇ ਇਦਾਂ ਦਾ ਮਾਹੌਲ ਸ਼ੁਰੂ ਕਰਨਾ ਕਿ ਅਸੀਂ ਆਪੇ 'ਚ ਮਰ ਜਾਈਏ ਲੜ ਲੜ ਕੇ। ਸਾਡੇ ਆਪਣੇ ਹੀ ਬੰਦੇ ਬਰਦਾਸ਼ਤ ਨਹੀਂ ਕਰਦੇ। ਕਦੀ ਕੋਈ ਆਵਾਜ਼ਾਂ ਆਉਂਦੀਆਂ ਨੇ, ਕਦੀ ਕੋਈ, ਮਤਲਬ ਕਿ ਇਹ ਬਹੁਤ ਊਲ ਜਲੂਲ ਬੋਲਦੇ ਰਹਿੰਦੇ ਨੇ ਜੀ। ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਆ, ਫਿਰ ਵੀ ਮੈਂ ਆਪਣੇ ਸੀਨੀਅਰ ਜਿਹੜੇ ਬੰਦੇ ਨੇ ਉਹਨਾਂ ਸਾਰਿਆਂ ਨਾਲ ਮੈਂ ਸਲਾਹ ਕਰਾਂਗਾ, ਕਿਉਂਕਿ ਬੜਾ ਸੈਂਸਿਟਿਵ ਮੁੱਦਾ ਹੈ, ਇਹਦੇ ਉੱਤੇ ਇੱਕਦਮ ਗੱਲ ਕਰਨੀ ਬਹੁਤ ਖਤਰਨਾਕ ਹੋ ਸਕਦੀ ਹੈ। ਵੇਖੋ ਜੀ, ਮੈਂ ਤਾਂ ਭਰੋਸਾ ਕਲਗੀਧਰ ਪਾਤਸ਼ਾਹ ਤੇ ਕਰਨਾ ਤੇ ਜਾਂ ਆਪਣੇ ਸਿੰਘਾਂ ਦੇ ਜਥੇਦਾਰਾਂ ਤੇ। ਮੈਂ ਮਤਲਬ ਕੀ ਭਰੋਸਾ ਕਰੀਏ ਸਟੇਟ ਤੇ ਜੀ। ਪੁਲਿਸ ਉੱਥੇ ਹੀ ਆ ਗਈ ਸੀ ਜੀ। ਮੌਕੇ ਤੇ ਮੈਂ ਕਾਲ ਕਰਤੀ ਸੀ, ਉਹ ਪਤਾ ਨਹੀਂ 112 13 ਨੰਬਰ ਤੇ ਜਿਹੜੀ ਹੁੰਦੀ ਆ। ਮੈਂ ਨਾ ਰਾਤ ਆਪਣੀ ਮਾਤਾ ਕੋਲ ਗਿਆ ਸੀਗਾ ਦਵਾਈ ਦੇਣ ਵਾਸਤੇ ਪਿੰਡ। ਜਦੋਂ ਮੈਂ ਉੱਥੋਂ ਵਾਪਸ ਆਇਆ ਤੇ ਕਰਹਾਲੀ ਸਾਹਿਬ ਤੋਂ ਮੇਰੇ ਪਿੱਛੇ ਇੱਕ ਗੱਡੀ ਲੱਗੀ ਹੈ ਵਰਨਾ ਕਾਰ, ਤੇ ਉਸ ਵਰਨਾ ਕਾਰ ਨੇ ਮੈਨੂੰ ਇੱਕ ਵਾਰੀ ਕ੍ਰਾਸ ਕੀਤਾ ਹੈ ਤੇ ਮੈਂ ਕਿਸੇ ਬੰਦੇ ਨੂੰ ਆਪਣੇ ਨੂੰ ਕਾਲ ਲਾਈ ਹੈ, ਜਿਹੜੇ ਹੁੰਦੇ ਨੇ ਨਜ਼ਦੀਕੀ, ਮੈਂ ਉਹਨੂੰ ਕਹਿਣ ਡਿਆ, ਮੈਂ ਕਿਹਾ ਯਾਰ ਮੈਨੂੰ ਗੜਬੜ ਲੱਗਦੀ, ਗੱਡੀ ਦਾ ਨੰਬਰ ਨਹੀਂ ਹੈਗਾ। ਤੇ
ਅੱਛਾ, ਵਿਦਆਊਟ ਨੰਬਰ ਗੱਡੀ ਸੀ?
ਹਾਂਜੀ, HR ਲਿਖਿਆ ਸੀ ਬਸ, ਹੋਰ ਕੁਝ ਨਹੀਂ। ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਇਹਨੇ ਮੈਂ ਇਹਨੂੰ ਕ੍ਰਾਸ ਕਰ ਲਿਆ, ਮੇਰੇ ਪਿੱਛੇ ਰਹਿ ਗਈ ਗੱਡੀ। ਇਹ ਅੱਧਾ ਪੌਣਾ ਕਿਲੋਮੀਟਰ ਤੇ ਪਿੱਛੇ ਪਿੱਛੇ ਮੇਰੇ ਲਾਈਟਾਂ ਡਾਊਨ ਕਰਕੇ ਤੁਰੀ ਆਉਂਦੀ ਹੈ ਗੱਡੀ। ਇਹ ਬਾਈਪਾਸ ਆ ਜਾਂਦਾ ਹੈ ਤੇ ਅੱਗੇ ਆਉਂਦੀ ਬੀੜ। ਮੈਨੂੰ ਇਹ ਸੀ ਵੀ ਬੀੜ ਤੇ ਮੈਨੂੰ ਘੇਰ ਨਾ ਲੈਣ, ਮੈਂ ਬਾਈਪਾਸ ਤੇ ਚੜਾ ਕੇ ਗੱਡੀ ਭਜਾ ਲੈਣਾ, ਹਨਾ। ਮੈਂ ਜਦੋਂ ਬਾਈਪਾਸ ਤੇ ਚੜਾਈ ਹੈ ਗੱਡੀ ਤਾਂ ਉੱਥੇ ਨਾ ਆਊਟਲੈਟ ਸਿਸਟਮ ਬਣ ਡਿਆ। ਜਦੋਂ ਮੈਂ ਉੱਥੇ ਨਾਲ ਹੀ ਆ, ਉਹ ਜਦੋਂ ਗਿਆ ਉੱਥੇ ਤੇ ਅੱਗੇ ਬਰੀਜਾ ਕਾਰ ਹੈ, ਮੈਂ ਕ੍ਰਾਸ ਕਰਨ ਲੱਗਾ, ਉਹਨੇ ਮੈਨੂੰ ਕ੍ਰਾਸ ਨਹੀਂ ਕਰਨ ਦਿੱਤੀ। ਮੇਰੇ ਕੋਲ ਗੱਡੀ ਮਾੜੀ ਸੀ ਜੀ, ਨਵੀਂ ਆ, ਉਂਝ ਛੋਟੀ ਹੈ ਕਾਰ, ਤੇ ਮਤਲਬ ਵੱਡੀ ਗੱਡੀ ਹੁੰਦੀ ਮੈਂ ਵਿੱਚ ਮਾਰ ਕੇ ਵੀ ਨਿਕਲ ਜਾਂਦਾ, ਕੁਝ ਵੀ ਕਰਦਾ। ਉਹਨਾਂ ਗੱਡੀ ਅੱਗੇ ਕਰ ਲਈ, ਮੈਂ ਪਿੱਛੇ ਕਰ ਲਈ ਗੱਡੀ। ਉਹਨਾਂ ਨੇ ਮੇਰੇ ਅੱਗੇ ਅੱਗੇ ਗੱਡੀ ਲਾ ਲਈ, ਓਨੇ ਚਿਰ ਨੂੰ ਪਿੱਛੋਂ ਵਰਨਾ ਵੀ ਆ ਗਈ ਹੈ ਜੀ। ਹਾਂ, ਜਦੋਂ ਇਹਨਾਂ ਵਿੱਚ ਲੈ ਲਿਆ ਮੈਨੂੰ, ਮੈਂ ਉਹ ਬੰਦੇ ਆਪਣੇ ਨੂੰ ਕਹਿਣ ਡਿਆ ਵੀ ਮੈਨੂੰ ਇਹ 100% ਮਾਰਨਗੇ, ਤੇ ਮੈਂ ਤੂੰ ਫੋਨ ਚੱਲਦਾ ਰੱਖੀਂ। ਮੈਂ ਉਹਦੇ ਨਾਲ ਗੱਲ ਕਰੀ ਜਾਂਦਾ, ਗੱਡੀ ਤੋਰੀ ਜਾਂਦਾ। ਪਟਿਆਲੇ ਬੱਸ ਸਟੈਂਡ ਤੋਂ 1 ਕਿਲੋਮੀਟਰ ਪਿੱਛੇ ਇਹਨਾਂ ਨੇ ਗੱਡੀ ਬਰੀਜਾ ਅੱਗੇ ਰੋਕ ਲਈ ਆ। ਜਦੋਂ ਰੋਕੀ ਏ, ਉਨੀ ਡਿਸਟੈਂਸ ਤੇ ਮੈਂ ਗੱਡੀ ਰੋਕ ਲਈ ਆ, ਪਿੱਛੇ ਆ ਕੇ ਵਰਨਾ ਰੋਕੀ ਏ। ਜਦੋਂ ਅਜੇ ਮੈਨੂੰ ਉਹ ਮਤਲਬ ਬੰਦਾ ਜਿਹੜਾ ਫੋਨ ਕਰਨ ਡਿਆ, ਉਹ ਕਹਿੰਦਾ ਤੇਰੇ ਕੋਲ ਇੱਕੋ ਹੀ ਮਿੰਟ ਏ, ਗੱਡੀ ਭਜਾ ਹੁਣ। ਮੈਂ ਗੱਡੀ ਖੜ ਗਈ ਏ। ਕਹਿੰਦਾ ਨਾਲੋਂ ਕੱਢ ਲੈ ਗੱਡੀ।
ਠੀਕ।
ਮੈਂ ਜਦੋਂ ਗੱਡੀ ਨੂੰ ਰੇਸ ਦਿੱਤੀ ਏ, ਪਿੱਛੋਂ ਤਾਬੜਤੋੜ ਇੱਕਦਮ ਗੋਲੀਆਂ ਵੱਜ ਗਈਆਂ ਨੇ ਜੀ ਨਾਲ ਦੀ ਨਾਲ। ਮੈਂ ਗੱਡੀ ਭਜਾ ਲਈ ਉਂਝ ਉੱਥੋਂ। ਪਿੱਛੋਂ ਫਾਇਰਿੰਗ ਹੋਣੀ ਸ਼ੁਰੂ ਹੋ ਗਈ, ਫਿਰ ਇਹ ਸੀਟਾਂ 'ਚ ਵੱਜੀਆਂ ਸਿੱਧੀਆਂ ਗੋਲੀਆਂ। ਮਤਲਬ ਕਿ ਮੈਂ ਤੁਹਾਨੂੰ ਜੇ ਹੁਣ ਵਿਖਾਵਾਂ, ਇੱਥੇ ਮੇਰੇ ਕੋਲ ਸਾਰਾ ਕੁਝ ਪਿਆ ਹੈ। ਹੈਡਰੈਸਟ ਦੇ ਵਿੱਚੋਂ ਗੋਲੀਆਂ ਲੰਘ ਕੇ ਤੇ ਅਗਲੇ ਹੈਡਰੈਸਟ ਦੇ ਵਿੱਚ ਜਾ ਕੇ ਫਸੀਆਂ ਨੇ ਜੀ। ਤਿੰਨ ਗੱਡੀਆਂ ਐਂ ਲਾ ਕੇ ਘੇਰ ਕੇ, ਮੈਨੂੰ ਪਤਾ ਨਹੀਂ ਜਿੱਦਾਂ ਹੁਣ ਆਪਾਂ ਵੀ ਐਕਸ਼ਨ ਕਰਦੇ ਰਹੇ ਹਾਂ, ਮੇਰੇ ਦਿਮਾਗ 'ਚ ਇੱਕੋ ਹੀ ਗੱਲ ਹੈ ਵੀ ਮੈਨੂੰ ਬੰਦੇ ਚੁੱਕਣ ਆਏ ਸੀਗੇ, ਅਗਵਾ ਕਰਦੇ ਬੰਦੇ ਮੈਨੂੰ, ਮੇਰੀ ਬੇਇੱਜ਼ਤੀ ਕਰਦੇ, ਮੈਨੂੰ ਮਾਰਦੇ, ਕੁਛ ਕਰਦੇ, ਜੋ ਵੀ ਸੀਗਾ। ਸਾਨੂੰ ਜਿਹੜੇ ਸੁਣੇ ਨੇ ਜੀ, ਉਹ ਫਾਇਰ ਮਤਲਬ ਕਿ 7 ਤੋਂ 8 ਸੁਣੇ ਨੇ ਜੀ।
ਓਕੇ।
ਤੇ ਵੱਧ ਘੱਟ ਵੀ ਹੋ ਸਕਦੇ ਨੇ, ਕਿਉਂਕਿ ਅਸੀਂ ਗੱਡੀ ਭਜਾ ਲਈ ਹੈ। ਜਦੋਂ ਦੇਖੋ, ਭਾਵੇਂ ਜਿੰਨਾ ਮਰਜ਼ੀ ਬੰਦਾ ਦਲੇਰ ਹੋਵੇ, ਐਵੇਂ ਸ਼ੇਖੀਆਂ ਮਾਰੀ, ਜਦੋਂ ਫਾਇਰਿੰਗ ਹੁੰਦੀ ਹੁੰਦੀ ਉੱਤੇ ਬੰਦਾ ਇੱਕ ਵਾਰੀ ਘਬਰਾ ਜਾਂਦਾ ਜੀ। ਇੱਕ ਮੁੰਡਾ ਸੀਗਾ ਮੇਰੇ ਨਾਲ, ਇੱਕ ਮੁੰਡਾ ਸੀ ਮੇਰੇ ਨਾਲ, ਉਹ ਮੇਰੇ ਪਿੱਛੇ ਬਿਠਾਈ ਬਿਲਕੁਲ। ਵੇਖੋ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ ਹੈ। ਦੇਖੋ, ਮੈਨੂੰ ਅਜੇ ਇੱਕਦਮ ਤੱਤੇ ਕਾ ਮੈਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਹੈਗੀ, ਪਰ ਜਿਹੜਾ ਆ ਵੇਖੋ, ਚਾਹੇ ਕੋਈ ਆਪਣਾ ਹੈ, ਚਾਹੇ ਬੇਗਾਨਾ, ਸਟੇਟ ਤਾਂ ਇਨਵੋਲਵ ਹੈ ਹੀ ਆ। ਹਾਂਜੀ, ਮਤਲਬ ਦਿੱਲੀ ਜਿਹੜੀ ਆ, ਉਹਨੇ ਇੱਥੇ ਇਦਾਂ ਦਾ ਮਾਹੌਲ ਸ਼ੁਰੂ ਕਰਨਾ ਕਿ ਅਸੀਂ ਆਪੇ 'ਚ ਮਰ ਜਾਈਏ ਲੜ ਲੜ ਕੇ।
ਸਾਡੇ ਆਪਣੇ ਹੀ ਬੰਦੇ ਬਰਦਾਸ਼ਤ ਨਹੀਂ ਕਰਦੇ। ਕਦੀ ਕੋਈ ਆਵਾਜ਼ਾਂ ਆਉਂਦੀਆਂ ਨੇ, ਕਦੀ ਕੋਈ, ਮਤਲਬ ਕਿ ਇਹ ਬਹੁਤ ਊਲ ਜਲੂਲ ਬੋਲਦੇ ਰਹਿੰਦੇ ਨੇ ਜੀ। ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਆ। ਫਿਰ ਵੀ ਮੈਂ ਆਪਣੇ ਸੀਨੀਅਰ ਜਿਹੜੇ ਬੰਦੇ ਨੇ, ਉਹਨਾਂ ਸਾਰਿਆਂ ਨਾਲ ਮੈਂ ਸਲਾਹ ਕਰਾਂਗਾ, ਕਿਉਂਕਿ ਬੜਾ ਸੈਂਸਿਟਿਵ ਮੁੱਦਾ ਹੈ, ਇਹਦੇ ਉੱਤੇ ਇੱਕਦਮ ਗੱਲ ਕਰਨੀ ਬਹੁਤ ਖਤਰਨਾਕ ਹੋ ਸਕਦੀ ਹੈ। ਵੇਖੋ ਜੀ, ਮੈਂ ਤਾਂ ਭਰੋਸਾ ਕਲਗੀਧਰ ਪਾਤਸ਼ਾਹ ਤੇ ਕਰਨਾ ਤੇ ਜਾਂ ਆਪਣੇ ਸਿੰਘਾਂ ਦੇ, ਜਥੇਦਾਰਾਂ ਤੇ। ਮੈਂ ਮਤਲਬ ਕੀ ਭਰੋਸਾ ਕਰੀਏ ਸਟੇਟ ਤੇ ਜੀ। ਪੁਲਿਸ ਉੱਥੇ ਹੀ ਆ ਗਈ ਸੀ ਜੀ। ਮੌਕੇ ਤੇ ਮੈਂ ਕਾਲ ਕਰਤੀ ਸੀ, ਉਹ ਪਤਾ ਨਹੀਂ 112 13 ਨੰਬਰ ਤੇ ਜਿਹੜੀ ਹੁੰਦੀ ਆ। ਮੈਂ ਨਾ ਰਾਤ ਆਪਣੀ ਮਾਤਾ ਕੋਲ ਗਿਆ ਸੀਗਾ ਦਵਾਈ ਦੇਣ ਵਾਸਤੇ ਪਿੰਡ। ਜਦੋਂ ਮੈਂ ਉੱਥੋਂ ਵਾਪਸ ਆਇਆ ਤੇ ਕਰਹਾਲੀ ਸਾਹਿਬ ਤੋਂ ਮੇਰੇ ਪਿੱਛੇ ਇੱਕ ਗੱਡੀ ਲੱਗੀ ਹੈ, ਵਰਨਾ ਕਾਰ, ਤੇ ਉਸ ਵਰਨਾ ਕਾਰ ਨੇ ਮੈਨੂੰ ਇੱਕ ਵਾਰੀ ਕ੍ਰਾਸ ਕੀਤਾ ਹੈ ਤੇ ਮੈਂ ਕਿਸੇ ਬੰਦੇ ਨੂੰ ਆਪਣੇ ਨੂੰ ਕਾਲ ਲਾਈ ਹੈ, ਜਿਹੜੇ ਹੁੰਦੇ ਨੇ ਨਜ਼ਦੀਕੀ, ਮੈਂ ਉਹਨੂੰ ਕਹਿਣ ਡਿਆ, ਮੈਂ ਕਿਹਾ ਯਾਰ ਮੈਨੂੰ ਗੜਬੜ ਲੱਗਦੀ, ਗੱਡੀ ਦਾ ਨੰਬਰ ਨਹੀਂ ਹੈਗਾ। ਤੇ
ਅੱਛਾ, ਵਿਦਆਊਟ ਨੰਬਰ ਗੱਡੀ ਸੀ?
ਹਾਂਜੀ, HR ਲਿਖਿਆ ਸੀ ਬਸ, ਹੋਰ ਕੁਝ ਨਹੀਂ। ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਇਹਨੇ ਮੈਂ ਇਹਨੂੰ ਕ੍ਰਾਸ ਕਰ ਲਿਆ, ਮੇਰੇ ਪਿੱਛੇ ਰਹਿ ਗਈ ਗੱਡੀ। ਇਹ ਅੱਧਾ ਪੌਣਾ ਕਿਲੋਮੀਟਰ ਤੇ ਪਿੱਛੇ ਪਿੱਛੇ ਮੇਰੇ ਲਾਈਟਾਂ ਡਾਊਨ ਕਰਕੇ ਤੁਰੀ ਆਉਂਦੀ ਹੈ ਗੱਡੀ। ਇਹ ਬਾਈਪਾਸ ਆ ਜਾਂਦਾ ਹੈ ਤੇ ਅੱਗੇ ਆਉਂਦੀ ਬੀੜ। ਮੈਨੂੰ ਇਹ ਸੀ ਵੀ ਬੀੜ ਤੇ ਮੈਨੂੰ ਘੇਰ ਨਾ ਲੈਣ, ਮੈਂ ਬਾਈਪਾਸ ਤੇ ਚੜ੍ਹਾ ਕੇ ਗੱਡੀ ਭਜਾ ਲੈਣਾ, ਹਨਾ। ਮੈਂ ਜਦੋਂ ਬਾਈਪਾਸ ਤੇ ਚੜ੍ਹਾਈ ਹੈ ਗੱਡੀ ਤਾਂ ਉੱਥੇ ਨਾ ਆਊਟਲੈਟ ਸਿਸਟਮ ਬਣ ਡਿਆ। ਜਦੋਂ ਮੈਂ ਉੱਥੇ ਨਾਲ ਹੀ ਆ, ਉਹ ਜਦੋਂ ਗਿਆ ਉੱਥੇ ਤੇ ਅੱਗੇ ਬਰੀਜਾ ਕਾਰ ਹੈ, ਮੈਂ ਕ੍ਰਾਸ ਕਰਨ ਲੱਗਾ, ਉਹਨੇ ਮੈਨੂੰ ਕ੍ਰਾਸ ਨਹੀਂ ਕਰਨ ਦਿੱਤੀ। ਮੇਰੇ ਕੋਲ ਗੱਡੀ ਮਾੜੀ ਸੀ ਜੀ, ਨਵੀਂ ਆ, ਉਂਝ ਛੋਟੀ ਹੈ ਕਾਰ, ਤੇ ਮਤਲਬ ਵੱਡੀ ਗੱਡੀ ਹੁੰਦੀ ਮੈਂ ਵਿੱਚ ਮਾਰ ਕੇ ਵੀ ਨਿਕਲ ਜਾਂਦਾ, ਕੁਝ ਵੀ ਕਰਦਾ। ਉਹਨਾਂ ਗੱਡੀ ਅੱਗੇ ਕਰ ਲਈ, ਮੈਂ ਪਿੱਛੇ ਕਰ ਲਈ ਗੱਡੀ। ਉਹਨਾਂ ਨੇ ਮੇਰੇ ਅੱਗੇ ਅੱਗੇ ਗੱਡੀ ਲਾ ਲਈ, ਓਨੇ ਚਿਰ ਨੂੰ ਪਿੱਛੋਂ ਵਰਨਾ ਵੀ ਆ ਗਈ ਹੈ ਜੀ। ਹਾਂ, ਜਦੋਂ ਇਹਨਾਂ ਵਿੱਚ ਲੈ ਲਿਆ ਮੈਨੂੰ, ਮੈਂ ਉਹ ਬੰਦੇ ਆਪਣੇ ਨੂੰ ਕਹਿਣ ਡਿਆ ਵੀ ਮੈਨੂੰ ਇਹ 100% ਮਾਰਨਗੇ, ਤੇ ਮੈਂ ਤੂੰ ਫੋਨ ਚੱਲਦਾ ਰੱਖੀਂ। ਮੈਂ ਉਹਦੇ ਨਾਲ ਗੱਲ ਕਰੀ ਜਾਂਦਾ, ਗੱਡੀ ਤੋਰੀ ਜਾਂਦਾ। ਪਟਿਆਲੇ ਬੱਸ ਸਟੈਂਡ ਤੋਂ 1 ਕਿਲੋਮੀਟਰ ਪਿੱਛੇ ਇਹਨਾਂ ਨੇ ਗੱਡੀ ਬਰੀਜਾ ਅੱਗੇ ਰੋਕ ਲਈ ਆ। ਜਦੋਂ ਰੋਕੀ, ਉਨੀ ਡਿਸਟੈਂਸ ਤੇ ਮੈਂ ਗੱਡੀ ਰੋਕ ਲਈ ਆ, ਪਿੱਛੇ ਆ ਕੇ ਵਰਨਾ ਰੋਕੀ ਏ। ਜਦੋਂ ਅਜੇ ਮੈਨੂੰ ਉਹ ਮਤਲਬ ਬੰਦਾ ਜਿਹੜਾ ਫੋਨ ਕਰਨ ਡਿਆ, ਉਹ ਕਹਿੰਦਾ ਤੇਰੇ ਕੋਲ ਇੱਕੋ ਹੀ ਮਿੰਟ ਹੈ, ਗੱਡੀ ਭਜਾ ਹੁਣ। ਮੈਂ ਗੱਡੀ ਖੜ੍ਹ ਗਈ ਹੈ। ਕਹਿੰਦਾ ਨਾਲੋਂ ਕੱਢ ਲੈ ਗੱਡੀ।
ਠੀਕ।
ਮੈਂ ਜਦੋਂ ਗੱਡੀ ਨੂੰ ਰੇਸ ਦਿੱਤੀ ਹੈ, ਪਿੱਛੋਂ ਤਾਬੜਤੋੜ ਇੱਕਦਮ ਗੋਲੀਆਂ ਵੱਜ ਗਈਆਂ ਨੇ ਜੀ ਨਾਲ ਦੀ ਨਾਲ। ਮੈਂ ਗੱਡੀ ਭਜਾ ਲਈ ਉਹਦੇ ਉੱਥੋਂ। ਪਿੱਛੋਂ ਫਾਇਰਿੰਗ ਹੋਣੀ ਸ਼ੁਰੂ ਹੋ ਗਈ, ਫਿਰ ਇਹ ਸੀਟਾਂ 'ਚ ਵੱਜੀਆਂ ਸਿੱਧੀਆਂ ਗੋਲੀਆਂ। ਮਤਲਬ ਕਿ ਮੈਂ ਤੁਹਾਨੂੰ ਜੇ ਹੁਣ ਵਿਖਾਵਾਂ, ਇੱਥੇ ਮੇਰੇ ਕੋਲ ਸਾਰਾ ਕੁਝ ਪਿਆ ਹੈ। ਹੈਡਰੈਸਟ ਦੇ ਵਿੱਚੋਂ ਗੋਲੀਆਂ ਲੰਘ ਕੇ ਤੇ ਅਗਲੇ ਹੈਡਰੈਸਟ ਦੇ ਵਿੱਚ ਜਾ ਕੇ ਫਸੀਆਂ ਨੇ ਜੀ। ਤਿੰਨ ਗੱਡੀਆਂ ਐਂ ਲਾ ਕੇ ਘੇਰ ਕੇ, ਮੈਨੂੰ ਪਤਾ ਨਹੀਂ ਜਿੱਦਾਂ ਹੁਣ ਆਪਾਂ ਵੀ ਐਕਸ਼ਨ ਕਰਦੇ ਰਹੇ ਹਾਂ, ਮੇਰੇ ਦਿਮਾਗ 'ਚ ਇੱਕੋ ਹੀ ਗੱਲ ਹੈ ਵੀ ਮੈਨੂੰ ਬੰਦੇ ਚੁੱਕਣ ਆਏ ਸੀਗੇ, ਅਗਵਾ ਕਰਦੇ ਬੰਦੇ ਮੈਨੂੰ, ਮੇਰੀ ਬੇਇੱਜ਼ਤੀ ਕਰਦੇ, ਮੈਨੂੰ ਮਾਰਦੇ, ਕੁਛ ਕਰਦੇ, ਜੋ ਵੀ ਸੀਗਾ। ਸਾਨੂੰ ਜਿਹੜੇ ਸੁਣੇ ਨੇ ਜੀ, ਉਹ ਫਾਇਰ ਮਤਲਬ ਕਿ 7 ਤੋਂ 8।